ਭਾਰਤ ਪਾਕ ਯੁੱਧ ਦੌਰਾਨ ਉੱਡੇ ਪਾਕਿਸਤਾਨੀ ਡਰੋਨ ਹੱਸਦੇ ਵਸਦੇ ਘਰ ਨੂੰ ਖਾ ਗਿਆ। ਪਰਿਵਾਰ ਦੀ ਮਹਿਲਾ ਮੁਖੀ ਮੌਤ ਦੇ ਮੂੰਹ ਜਾ ਪਈ ਅਤੇ ਪਿਓ ਪੁੱਤਰ ਜ਼ਿੰਦਗੀ ਮੌਤ ਦਰਮਿਆਨ ਹਸਪਤਾਲਾਂ 'ਚ ਲੜ ਰਹੇ ਲੜਾਈ। ਇਹ ਹੈ ਵੱਡਾ ਦੁਖਾਂਤ ਹਿੰਦ ਪਾਕ ਜੰਗੀ ਹਾਲਾਤਾਂ ਦਾ। ਤੁਹਾਨੂੰ ਅੱਜ ਜਾਣੂ ਕਰਾਵਾਂਗੇ ਹੱਸਦੇ ਵਸਦੇ ਪਰਿਵਾਰ ਤੇ
ਕਿਵੇਂ
ਨੌਂ ਮਈ ਦੀ ਰਾਤ ਕਹਿਰ ਬਣ ਕੇ ਟੁੱਟੀ ਸਰਦਾਰ ਲਖਵਿੰਦਰ ਸਿੰਘ ਲੱਖਾ ਮਿਸਤਰੀ ਹੋਰਾਂ ਦੇ ਘਰ ਉੱਪਰ। ਪਾਕਿਸਤਾਨ ਤੋਂ ਉੱਡੇ ਡਰੋਨਾਂ ਨੇ ਭਾਰਤੀ ਖੇਤਰ ਨੂੰ, ਪੰਜਾਬ ਨੂੰ ਨਿਸ਼ਾਨਾ ਬਣਾਉਂਦੇ ਹੋਏ ਫਿਰੋਜ਼ਪੁਰ ਉੱਤੋਂ ਦੀ ਡਰੋਨ ਹਮਲਾ ਕੀਤਾ। ਭਾਰਤੀ ਸੁਰੱਖਿਆ ਫੌਜਾਂ ਇਸ ਹਮਲੇ ਨੂੰ ਰੋਕਣ ਲਈ ਆਪਣੀ ਅਮਲ 'ਚ ਲਿਆਂਦੀ। ਵੱਡੇ ਨੁਕਸਾਨ ਜਿੱਥੇ ਸ਼ਹਿਰ ਛਾਉਣੀ ਇਲਾਕੇ ਦੇ ਹੋਣ ਤੋਂ ਬਚੇ, ਉੱਥੇ ਇੱਕ ਲਹਿਣਾ ਡਰੋਨ ਕਲੈਣੀ ਘੜੀ ਲੱਖਾ ਮਿਸਤਰੀ ਹੋਰਾਂ ਦੇ ਘਰ ਉੱਤੇ ਆਣ ਟੁੱਟ ਪਈ। ਪਿੰਡ ਖਾਈ ਫੇਮੇ ਕੀ, ਫਾਜ਼ਿਲਕਾ ਫਿਰੋਜ਼ਪੁਰ ਰੋਡ, ਸਮਾਂ ਰਾਤ ਨੌਂ ਵਜੇ ਦਾ। ਕੰਮਾਂ ਕਾਜਾਂ ਤੋਂ ਥੱਕੇ ਟੁੱਟੇ ਆਇਆ ਪਰਿਵਾਰ ਅਜੇ ਰੋਟੀ ਖਾ ਹੀ ਰਿਹਾ ਸੀ, ਰਾਤ ਦਾ ਖਾਣਾ ਖਾ ਹੀ ਰਿਹਾ ਸੀ, ਡਿਨਰ ਕਰ ਹੀ ਰਿਹਾ ਸੀ ਕਿ ਅਸਮਾਨ ਤੋਂ ਇੱਕ ਟੁਕੜਾ ਡਰੋਨ ਦਾ ਹਿੱਸਾ ਘਰ ਵਿੱਚ ਆਣ ਡਿੱਗਿਆ। ਉਸ ਜਗ੍ਹਾ ਤੇ ਕਾਰ ਖੜੀ ਸੀ, ਸਾਜੋ ਸਮਾਨ ਪਿਆ ਸੀ, ਸਿਲੰਡਰ ਪਿਆ ਸੀ, ਬਹੁਤ ਸਮਾਨ ਸੀ। ਉਸ ਅੱਗ ਦੇ ਗੋਲੇ ਨੇ, ਉਸ ਬਲਾਸਟ ਨੇ ਸਭ ਨੂੰ ਆਪਣੀ ਲਪੇਟ 'ਚ ਲੈ ਲਿਆ। ਜਿੱਥੇ ਕਾਰ ਹੋਰ ਸਮਾਨ ਲਟ ਲਟ ਕਰਕੇ ਮੱਚਣ ਲੱਗਾ, ਉੱਥੇ ਹੀ ਇਸ ਬਲਾਸਟ ਦੀਆਂ ਲਪਟਾਂ 'ਚ, ਅੱਗ ਦੀਆਂ ਲਪਟਾਂ 'ਚ ਲੱਖਾ ਮਿਸਤਰੀ ਦਾ ਪਰਿਵਾਰ ਵੀ ਆਉਣੋਂ ਨਾ ਬਚ ਸਕਿਆ। ਸਰਦਾਰਨੀ ਸੁਖਵਿੰਦਰ ਕੌਰ, ਉਮਰ ਕਰੀਬ ਪੰਜਾਹ ਸਾਲ, ਸੌ ਫੀਸਦੀ ਸੜ ਗਈ। ਲਖਵਿੰਦਰ ਸਿੰਘ ਸੱਤਰ ਪਝੱਤਰ ਪਰਸੈਂਟ ਖੁਦ ਸੜ ਗਿਆ ਅਤੇ ਬੇਟਾ ਜਸਵੰਤ ਨੌਜਵਾਨ ਦੇ ਵੀ ਕੋਈ ਬਲਾਸਟ ਸਮੇਂ ਲੋਹੇ ਦੀ ਚੀਜ਼, ਕੋਈ ਸ਼ਰੇ ਵਗੈਰਾ, ਕੋਈ ਸਮਾਨ ਲੱਗਿਆ ਕਿ ਉਹ ਵੀ ਖੂਨੋ ਖੂਨ ਹੋ ਗਿਆ।
ਆਂਢੀਆਂ ਗੁਆਂਢੀਆਂ ਨੇ ਆ ਕੇ ਉਹਨਾਂ ਨੂੰ ਅੱਗ ਦੀ ਲਪਟਾਂ ਤੋਂ ਬਚਾਇਆ, ਅੱਗ ਬੁਝਾਉਣ ਦੇ ਯਤਨ ਕੀਤੇ।
ਉੱਪਰੋਂ ਗਿਰਿਆ ਹੈ।
ਠੀਕ ਹੈ, ਹਾਂਜੀ।
ਪਹਿਲਾਂ ਤਰਪਾਲਾਂ ਲੱਗੀ, ਫਿਰ ਗੱਡੀ ਲੱਗੀ, ਫਿਰ ਸਿਲੰਡਰ ਲੱਗੀ, ਫਿਰ ਸਿਲੰਡਰ ਹੀ ਬਾਹਰ ਸੁੱਟਿਆ।
ਓਕੇ।
ਧਮਾਕੇ ਨਾਲ ਹੀ ਗੱਡੀ ਵੀ ਸੜ ਗਈ, ਅਸੀਂ ਵੀ ਸੜ ਗਏ ਆ।
ਤਿੰਨੇ ਵੀਰੇ।
ਇਕੱਲੇ ਹੀ ਉਸੇ?
ਹਾਂਜੀ।
ਤੇ ਤਿੰਨੇ ਹੀ ਆ ਗਏ। ਮੈਂ ਕਿਹਾ ਰੋਟੀ ਪਾਣੀ ਕਰਦੇ ਪਏ ਸੀ, ਹਨਾ?
ਰੋਟੀ ਬਾ ਖਾਧੀ, ਸੌ ਗਏ।
ਅੱਛਾ, ਰੋਟੀ ਖਾ ਵਿਹੜੇ ਸੌਂਦੇ ਵਿਹੜੇ 'ਚ ਸੀਗੇ, ਅੰਦਰ ਸੀ?
ਅਸੀਂ ਤਾਂ ਅੰਦਰ ਹੀ ਸੌਂਈਦਾ।
ਤੇ ਉਹ ਮਤਲਬ ਬੈਠੇ ਬਾਹਰ ਸੀਗੇ?
ਬਾਹਰ ਬੈਠੇ ਤਾਂ ਰੋਟੀ ਖਾਧੀ ਨੂੰ ਬੰਦਾ ਬਹਿ ਹੀ ਜਾਂਦਾ ਹੈ।
ਹਾਂ।
ਡੰਗਰ ਡੁੰਗਰ ਸੰਭਾਲ ਨੋ ਨੋ, ਲਾਈਟ ਕੁਛ ਨਹੀਂ, ਲਾਈਟਾਂ ਲੂਟਾਂ ਵੀ ਬੰਦ ਹੀ ਹੈ।
ਜਿਵੇਂ ਕਹਿੰਦੇ ਲਾਈਟ ਲੂਟ ਚੱਲਦੀ ਹੋਵੇ? ਉਹ ਆਪੇ ਡਿੱਗਿਆ?
ਉਹ ਆਪੇ ਡਿੱਗਿਆ।
ਹੌਸਲਾ ਰੱਖ, ਘਰ ਘਰ ਦੇ ਵੀ ਠੀਕ ਹੋ ਜਾਣਗੇ। ਨਾਲੇ ਆਪਾਂ ਕਿਹੜਾ ਆਪਦੀ ਗਲਤੀ ਨਾਲ ਹੋਏ ਆ, ਇਹ ਤਾਂ ਹੁਣ ਦੁਨੀਆ 'ਚ ਇਹ ਹਾਲਾਤ ਬਣੇ।
ਜਦੋਂ ਸਾਨੂੰ ਫੋਨ ਆਇਆ ਨਾ ਜੀ, ਉਸ ਟਾਈਮ ਸਾਨੂੰ ਇਹ ਦੱਸਿਆ ਵੀ ਘਰੇ ਆਪਣੇ ਕੋਈ ਚੀਜ਼ ਡਿੱਗ ਪਈ ਹੈ, ਕੋਈ ਬੰਬ ਡਿੱਗ ਪਿਆ, ਮਜ਼ਾਇਲ ਡਿੱਗ ਪਈ ਹੈ, ਅਸਮਾਨ ਤੋਂ ਡਿੱਗੀ ਹੈ ਤੇ ਅੱਗ ਲੱਗ ਗਈ ਹੈ ਤੇ ਤੁਸੀਂ ਛੇਤੀ ਆ ਜਾਓ, ਸਾਨੂੰ ਹਸਪੀਟਲ ਲੈ ਜਾਓ।
ਹੂੰ
ਸਾਰੇ ਝੁਲਸੇ ਹੋਏ ਸੀ ਅੱਗ ਨਾਲ ਬਹੁਤ ਜ਼ਿਆਦਾ।
ਮਤਲਬ ਉਦੋਂ ਅੱਗ ਨੇ ਪੂਰਾ ਅਹ, ਘਰ ਨੂੰ ਲਪੇਟ 'ਚ ਲਿਆ ਹੋਇਆ ਸੀ।
ਪੂਰਾ ਉਹਨਾਂ ਨੂੰ ਅੱਗ 'ਚ, ਹਾਂਜੀ, ਘਰ ਨੂੰ ਵੀ ਤੇ ਪਰਿਵਾਰ ਨੂੰ ਵੀ ਤੇ ਮਾਲ ਡੰਗਰ ਨੂੰ ਵੀ, ਗੱਡੀ ਵੀ ਸਾਰੀ ਸੜ ਗਈ ਸੀ।
ਅੱਛਾ, ਤੁਸੀਂ ਮੌਕੇ ਤੇ, ਅੱਛਾ, ਗੱਡੀ ਵੀ ਅਹ, ਓਕੇ।
ਉਦੋਂ ਗੱਡੀ ਨੂੰ ਅੱਗ ਲੱਗੀ ਹੋਈ ਸੀਗੀ ਤੇ ਇੱਥੇ ਜਿਹੜਾ ਆਪਣਾ ਬੋਰੀਆਂ ਬਾਰੀਆਂ ਪਈਆਂ ਸੀਗੀਆਂ, ਗੱਟੂ ਸੀਗੇ ਜਾਂ ਗੱਡੀ ਨੂੰ ਅੱਗ ਬਹੁਤ ਲੱਗੀ ਸੀ ਤੇ ਪਿੱਛੇ ਖਿੱਚਿਆ ਇਹਨੂੰ। ਉਸ ਟਾਈਮ ਅੱਗ ਜਿਹੜੀ ਦੱਸ ਰਿਹਾ ਆਂਢੀ ਗੁਆਂਢੀ ਵੀ ਇਹ ਘੱਟੋ ਘੱਟ ਤੀਹ ਪੈਂਤੀ ਫੁੱਟ ਤਾਂ ਤੀਕਰ ਲਾਟ ਜਾਂਦੀ ਸੀ।
ਕੀ ਨਾਮ ਹੈ ਜੀ ਤੁਹਾਡਾ?
ਜੋਗਿੰਦਰ ਸਿੰਘ ਜੀ।
ਜਾਂ ਤੁਹਾਡਾ ਕੀ ਲੱਗਦਾ ਸੀ?
ਮੇਰਾ ਭਤੀਜਾ ਜੀ।
ਕੀ ਨਾਮ ਉਹਨਾਂ ਦਾ?
ਲਖਵਿੰਦਰ ਸਿੰਘ ਲੱਖਾ ਜੀ।
ਅਹ, ਕੀ ਭਾਣਾ ਕੀ ਵਾਪਰਿਆ?
ਮੈਨੂੰ ਉਹਨੇ ਫੋਨ ਕੀਤਾ, ਚਾਚਾ ਛੇਤੀ ਆ ਜਾ, ਅੱਗ ਬੰਬ ਡਿੱਗ ਪਿਆ ਸਾਡੇ ਘਰੇ ਤੇ ਅਸੀਂ ਝੁਲਸ ਗਏ ਆ, ਸਾਨੂੰ ਅੱਗ ਲੱਗ ਗਈ, ਛੇਤੀ ਲੈ ਜਾਓ। ਜਦੋਂ ਫਿਰ ਮੈਂ ਆਇਆ, ਮੇਰੇ ਆਉਂਦੇ ਨੂੰ ਗੁਆਂਢੀ ਲੈ ਗਏ ਸੀਗੇ।
ਪਹਿਲੀ ਵਾਰ ਅਸੀਂ ਚਾਂਸ ਵੇਖਿਆ, ਅਸੀਂ ਤੇ ਘਬਰਾ ਹੀ ਗਏ ਕਿ ਅੱਗੇ ਹੋ ਕੀ ਗਿਆ। ਅਸੀਂ ਮੈਂ ਉੱਧਰ ਬੈਠਾ, ਮੈਂ ਕਿਹਾ ਇੱਧਰ ਅੱਗ ਹੀ ਇੰਨੀ ਜ਼ਿਆਦਾ, ਮੇਰੇ ਘਰੇ ਵੀ ਸਾਰੇ ਕੀ ਪਤਾ ਕਿੱਥੇ ਕਿੱਥੇ ਆ ਜਾਣੀ, ਉੱਤੋਂ ਕਿੰਨਾ ਕੁ ਕੁਛ ਚੱਲ ਜਾਣਾ, ਇਸ ਚੀਜ਼ ਦਾ ਤਾਂ ਪਤਾ ਹੀ ਨਹੀਂ ਸੀ ਆਪਾਂ ਨੂੰ ਜੀ।
ਇਹ ਫਿਰ ਅੱਗ ਬੁਝਾਈ ਕਿਵੇਂ?
ਅੱਗ ਜੀ ਅਸੀਂ ਪਾਣੀ ਨਾਲ ਬੁਝਾਈ, ਕੁਛ ਮਿੱਟੀ ਬੋਰੀਆਂ ਭਰ ਭਰ ਬਾਹਰ ਪਈਆਂ ਸੱਟੀਆਂ ਤੇ ਬਾਹਰ ਚਿੱਕੜ ਵਾਲਾ ਪਾਣੀ ਸੀ, ਉਹ ਪਾ ਪਾ ਕੇ ਬੁਝਾਈ।
ਹੂੰ
ਤੇ ਭਰੀ ਟੈਂਕੀ ਨਾਲ ਕੀ ਬਣਦਾ, ਫਿਰ ਸਾਰੇ ਬਾਲਟੀਆਂ ਵਾਲਾ ਪਾਣੀ ਪਾ ਪਾ ਕੇ ਬੁਝਾਈਏ, ਫਿਰ ਗੱਡੀ ਪਿਛਾਂਹ ਖਿੱਚੀਏ, ਖਿੱਚ ਕੇ ਫਿਰ ਇਹਨੂੰ ਹੋਰ ਜ਼ਿਆਦਾ ਬੁਝਾਇਆ ਵੀ ਗੱਡੀ ਦੇ ਕੋਈ ਪੈਟਰੋਲ ਪੈਟਰੋਲ ਟੈਂਕੀ ਟੂੰਕੀ ਫਟ ਜੇ, ਹੋਰ ਵੀ ਨੁਕਸਾਨ ਹੋ ਸਕਦਾ ਲੱਗ ਕੇ।
ਹੂੰ
ਜ਼ੋਰ ਤਾਂ ਅਸੀਂ ਬਹੁਤ ਲਾਇਆ ਜੀ, ਜਿੰਨਾ ਹੋਇਆ।
ਕੀ ਤੁਹਾਡਾ ਨਾਮ ਕੀ ਹੈ?
ਹਰਭਜਨ ਸਿੰਘ ਜੀ।
ਤੁਸੀਂ ਕੋਠੇ ਤੇ ਖੜੇ ਸੀ?
ਹਾਂਜੀ, ਥੋੜ੍ਹਾ ਜਿਹਾ ਵੀ ਲਾਈਟਾਂ ਬੰਦ ਕਰਨ ਦਾ ਰੌਲਾ ਪੈ ਗਿਆ, ਇਸ ਕਰਕੇ ਅਸੀਂ ਚੜ੍ਹ ਗਏ। ਜੇ ਅਸੀਂ ਅੰਦਰ ਹੁੰਦੇ ਫਿਰ ਤਾਂ ਪਤਾ ਹੀ ਨਹੀਂ ਲੱਗਣਾ ਸਾਨੂੰ।
ਫੌਜ ਤਾਂ ਲੜਨਾ ਹੀ ਹੁੰਦਾ ਤੇ ਆਮ ਲੋਕਾਂ ਦਾ ਕੀ ਗੁਨਾਹ ਹੈ? ਲੋਕਾਂ ਨੂੰ, ਆਮ ਲੋਕਾਂ ਨਾਲ ਲੜਾਈ ਥੋੜ੍ਹੀ, ਆਮ ਲੋਕਾਂ ਨੂੰ ਮਾਰਨ ਮਾਰਨ ਦਾ ਨਹੀਂ, ਆਮ ਲੋਕਾਂ ਨੂੰ ਮਾਰਦੇ ਪਏ ਨਾ।
ਅੱਗ ਬੁਝਾਉਣ ਦੇ ਯਤਨ ਕੀਤੇ, ਲੇਕਿਨ ਹਸਪਤਾਲ ਦੀਆਂ ਕਾਰਵਾਈਆਂ ਸਟਾਰਟ ਹੋਈਆਂ। ਜ਼ਿੰਦਗੀ ਮੌਤ ਦਰਮਿਆਨ ਲੜਦੀ ਹੋਈ ਸਰਦਾਰਨੀ ਸੁਖਵਿੰਦਰ ਕੌਰ ਚਾਰ ਦਿਨ ਚਾਰ ਦਿਨ ਉਸਨੇ ਬੜੇ ਹਿੰਮਤ, ਦਲੇਰੀ, ਦ੍ਰਿੜਤਾ ਨਾਲ ਕੱਢੇ।
ਪਰੰਤੂ ਉਸ ਨੂੰ ਪਤਾ ਨਹੀਂ ਕੀ ਮਨਜ਼ੂਰ ਸੀ ਕਿ ਸੁਖਵਿੰਦਰ ਕੌਰ ਮੌਤ ਦੇ ਮੂੰਹ ਜਾ ਪਈ। ਉਸ ਦਾ ਪਤੀ ਲੁਧਿਆਣਾ ਡੀਐਮਸੀ ਅੰਦਰ ਇਲਾਜ ਅਧੀਨ ਹੈ, ਜ਼ਿੰਦਗੀ ਮੌਤ ਦਰਮਿਆਨ ਲੜ ਰਿਹਾ ਹੈ, ਸੱਤਰ ਪਝੱਤਰ ਪਰਸੈਂਟ ਸੜ ਚੁੱਕਾ ਹੈ। ਬੇਟਾ ਜਸਵੰਤ ਫਿਰੋਜ਼ਪੁਰ ਇੱਕ ਨਿੱਜੀ ਹਸਪਤਾਲ, ਬਾਕੀ ਹਸਪਤਾਲ 'ਚ ਜੇਰੇ ਇਲਾਜ ਹੈ। ਆਖਰੀ ਰਸਮਾਂ ਨਿਭਾਉਣੀਆਂ ਘਰ ਅੰਦਰ, ਬਾਕੀ ਪਰਿਵਾਰ ਮੌਤ ਦੇ ਮੂੰਹ 'ਚ ਪਿਆ ਹੈ। ਸੁਖਵਿੰਦਰ ਕੌਰ ਦੀ ਲਾਸ਼ ਘਰ ਦੇ ਵਿਹੜੇ 'ਚ ਰਿਸ਼ਤੇਦਾਰ, ਸੱਜਣ, ਮਿੱਤਰ, ਸਾਕ ਸੰਬੰਧੀ ਤਰਾਹ ਰਾਹ ਕਰਦੇ ਰੋਹ ਕੁਰਲਾ ਰਹੇ ਆ। ਸੁਣੇ ਕੌਣ? ਪੀੜਤ ਪਰਿਵਾਰ ਨਾਲ ਜੱਗੋਂ ਤੇਰਵੀਂ ਹੁੰਦੀ ਉਦੋਂ ਨਜ਼ਰ ਆਈ ਜਦੋਂ ਸਮੁੱਚਾ ਪਰਿਵਾਰ ਇਲਾਜ ਲਈ ਹਸਪਤਾਲਾਂ 'ਚ ਰੁਲਦਾ ਆਇਆ ਹੈ। ਇੱਕ ਪਰਿਵਾਰ ਦੀ ਮੌਤ ਹੋ ਜਾਂਦੀ ਹੈ ਤੇ ਸਰਕਾਰ ਮੁਆਵਜ਼ਾ ਦੇਣ ਲਈ ਹੱਥ ਪਿੱਛੇ ਖਿੱਚ ਲੈਂਦੀ ਹੈ। ਪੀੜਤ ਪਰਿਵਾਰ ਨੂੰ ਇਨਸਾਫ ਲੈਣ ਲਈ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਧਰਨਾ ਮਾਰ ਰੋਸ ਪ੍ਰਦਰਸ਼ਨ ਕਰਨਾ ਪੈਂਦਾ ਹੈ। ਵੱਡੀ ਗਿਣਤੀ 'ਚ ਲੋਕ ਪਰਿਵਾਰ ਨਾਲ ਆ ਖੜਦੇ ਆ। ਆਖਰਕਾਰ ਫਿਰ ਕਿਤੇ ਜ਼ਿਲ੍ਹਾ ਪ੍ਰਸ਼ਾਸਨ ਜਾਗਦਾ, ਸਰਕਾਰ ਜਾਗਦੀ ਹੈ। ਪ੍ਰਸ਼ਾਸਨਿਕ ਅਧਿਕਾਰੀ ਵਧੀਕ ਡਿਪਟੀ ਕਮਿਸ਼ਨਰ ਪਹੁੰਚਦੇ ਆ, ਐਸਐਸਪੀ ਪਹੁੰਚਦੇ ਆ ਅਤੇ ਸਥਾਨਕ ਵਿਧਾਇਕ ਰਣਬੀਰ ਸਿੰਘ ਭੁੱਲਰ ਵੀ ਪਹੁੰਚਦੇ ਆ। ਲੋਕਾਂ ਦਾ ਕਹਿਣਾ ਸੀ ਕਿ ਇੱਕ ਸ਼ਬਾਬੀ ਕਬਾਬੀ ਬੰਦਿਆਂ ਵੱਲ ਸਰਕਾਰ ਦਾ ਜ਼ਿਆਦਾ ਉਲੇਰ ਆ। ਇੱਧਰ ਜਿਹੜਾ ਪਰਿਵਾਰ ਆ ਉਹ ਹਿੰਦ ਪਾਕ ਦੇਸ਼ ਦੀ ਜੰਗ 'ਚ ਸਮੁੱਚਾ ਪਰਿਵਾਰ ਜਿਹੜਾ ਉਹ ਜ਼ਿੰਦਗੀ ਮੌਤ ਦਰਮਿਆਨ ਲੜਾਈ ਲੜ ਰਿਹਾ ਹੈ। ਇੱਕ ਪਰਿਵਾਰ ਦੀ ਮੌਤ ਹੋ ਚੁੱਕੀ ਹੈ, ਲੇਕਿਨ ਉਧਰ ਸ਼ਰਾਬ ਪੀ ਕੇ ਮਰਨ ਵਾਲਿਆਂ ਨੂੰ ਦਸ ਦਸ ਲੱਖ ਅਤੇ ਇਸ ਪਰਿਵਾਰ ਨੂੰ ਸਿਰਫ ਪੰਜ ਲੱਖ ਦੀ ਗ੍ਰਾਂਟ। ਕਾਫੀ ਰੌਲਾ ਪਿਆ। ਪੀੜਤ ਪਰਿਵਾਰ ਦੇ ਰਿਸ਼ਤੇਦਾਰਾਂ, ਸਾਕ ਸੰਬੰਧੀਆਂ ਨੇ ਸਰਕਾਰ ਦੀ ਜਿੱਥੇ ਤੋਏ ਤੋਏ ਕੀਤੀ, ਉੱਥੇ ਆਪਣੇ ਹੱਕਾਂ ਲਈ ਆਵਾਜ਼ ਵੀ ਬੁਲੰਦ ਕੀਤੀ। ਆਖਰ ਕਾਰ ਹਲਕਾ ਵਿਧਾਇਕ ਰਣਬੀਰ ਸਿੰਘ ਭੁੱਲਰ ਨੇ ਲੋਕਾਂ ਨੂੰ ਵਿਸ਼ਵਾਸ ਚ ਲਿਆ ਅਤੇ ਵਿਸ਼ਵਾਸ ਦਿਵਾਇਆ ਕਿ ਮੁੱਖ ਮੰਤਰੀ ਵੱਲੋਂ ਦਸ ਲੱਖ ਰੁਪਏ ਦੀ ਜਿਹੜੀ ਸਹਾਇਤਾ ਪਰਿਵਾਰ ਨੂੰ ਦਿੱਤੀ ਜਾਊਗੀ ਅਤੇ ਬੇਟੇ ਨੂੰ, ਇਸ ਪਰਿਵਾਰ ਦੇ ਫਰਜ਼ੰਦ ਨੂੰ ਨੌਕਰੀ ਲਈ ਵੀ ਹਰਵਾ ਲਾਈ ਜਾਊਗੀ, ਜਿਸ ਦੇ ਕਾਬਲ ਹੋਊਗਾ ਉਦਾਂ ਦੀ ਉਹਨੂੰ ਨੌਕਰੀ ਮੁਹੱਈਆ ਕਰਵਾਈ ਜਾਊਗੀ ਅਤੇ ਹੋਰ ਵੀ ਵਿੱਤੀ ਮਦਦਾਂ ਕੀਤੀਆਂ ਜਾਣਗੀਆਂ। ਲੋਕਾਂ ਨੇ ਵਿਧਾਇਕ ਦੇ ਭਰੋਸੇ ਬਾਅਦ ਧਰਨਾ ਚੁੱਕਿਆ।
ਗੱਲ ਇੱਥੇ ਇਹ ਬਣਦੀ ਹੈ ਕਿ ਉਸ ਹੱਸਦੇ ਵਸਦੇ ਪਰਿਵਾਰ ਨੂੰ, ਜਿਸ ਨੂੰ ਕੋਈ ਪਤਾ ਨਹੀਂ ਸੀ ਕਿ ਉਸ ਦੇ ਉੱਪਰ ਐਡੀ ਵੱਡੀ ਵਿਪਤਾ ਪੈ ਜਾਣੀ ਹੈ, ਅਚਾਨਕ ਪਾਕਿਸਤਾਨ ਵਾਲੇ ਪਾਸਿਓਂ ਡਰੋਨ ਆਉਂਦੇ ਆ, ਬਲਾਸਟ ਹੁੰਦਾ ਅਤੇ ਉਹ ਪਰਿਵਾਰ ਝੁਲਸ ਜਾਂਦਾ ਹੈ ਤੇ ਇੱਕ ਪਰਿਵਾਰ ਚੋਂ ਘਰ ਦੀ ਮਹਿਲਾ ਮੁਖੀ ਦੀ ਮੌਤ ਹੋ ਜਾਂਦੀ ਹੈ। ਜਿੱਥੇ ਕੁਦਰਤੀ ਭੀੜਾਂ ਪਈਆਂ, ਉੱਥੇ ਹਸਪਤਾਲ ਦੇ ਧੱਕੇ ਵੀ ਖਾਣੇ ਪਏ ਤੇ ਸਰਕਾਰ ਤੋਂ ਇਨਸਾਫ ਲੈਣ ਲਈ ਰੋਸ ਧਰਨੇ ਮਾਰਨੇ ਪਏ, ਮੁਜ਼ਾਹਰਾ ਕਰਨਾ ਪਿਆ। ਅੱਜ ਇੰਨਾ ਹੀ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਹੋਰ ਕਿਸੇ ਗਿਆਨ ਭਰਪੂਰ ਵੀਡੀਓ ਤੇ ਹੋਰ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਹੁਣ ਦਿਓ ਛੁੱਟੀਆਂ, ਸਤਿ ਸ੍ਰੀ ਅਕਾਲ।
Snow Music Studio.